ਉਧਰ ਬੈਠ ਕੇ ਆਪਣੀਆਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ। ਜਿਨ੍ਹਾਂ ਨੇ ਹਰੀ ਜਸ ਕੀਰਤਨ ਸਰਵਣ ਕਰਨਾ ਹੈ, ਉਹਨਾਂ ਨੂੰ ਬੇਨਤੀ ਹੈ ਪਿਆਰਿਓ, ਇਹ ਘੜੀਆਂ ਲੱਭਣੀਆਂ ਨਹੀਂ, ਤੇ ਜਿਨ੍ਹਾਂ ਨੇ ਇਸ ਘੜੀ ਨੂੰ ਖੁੰਝਾ ਲਿਆ, ਇਹਦਾ ਭਾਵ ਇਹ ਹੋ ਜਾਣਾ ਏ ਕਿ ਪਿਆਸਾ ਖੂਹ ਦੇ ਕੋਲੋਂ ਨਿਰਾਸ਼ ਪਿਆਸਾ ਵਾਪਸ ਜਾ ਰਿਹਾ, ਖੂਹ ਦਾ ਕੋਈ ਕਸੂਰ ਨਹੀਂ। ਹੁਣ ਕੌਣ ਅੰਮ੍ਰਿਤ ਰਸ ਚੱਖੇਗਾ? ਜਿਹੜਾ ਗੁਰੂ ਦੀ ਗੱਲ ਮੰਨ ਕੇ, ਗੁਰੂ ਦਾ ਹੋ ਕੇ, ਗੁਰੂ ਦੀ ਭਗਤੀ, ਪ੍ਰੇਮਾ ਭਗਤੀ ਕਰੇਗਾ ਤੇ ਉਹਦੇ ਪ੍ਰਥਾਏ। ਰਾਗ ਗੌੜੀ ਹੈ ਸੁਖਮਨੀ ਮਹੱਲਾ ਪੰਜਵਾਂ। ਹੁਣ ਸੁਖਮਨੀ ਸਾਹਿਬ ਤੁਸੀਂ ਪੜ੍ਹਦੇ ਹੋ ਨਾ, ਸੁਖਮਨੀ ਸੁੱਖਾਂ ਦੀ ਮਣੀ, ਸੁੱਖਾਂ ਦਾ ਖਜ਼ਾਨਾ, ਉਹਦੇ ਵਿੱਚ ਮੇਰੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਓ ਪਿਆਰਿਓ, ਸਾਰੇ ਅਸੀਂ ਆਏ ਹਾਂ ਕਿ ਸਾਡੇ ਕਾਰਜ ਰਾਸ ਹੋ ਜਾਣ, ਪਰ ਯਾਦ ਰੱਖਣਾ, ਕਾਰਜ ਰਾਸ ਉਹਨਾਂ ਦੇ ਹੋਣਗੇ ਜਿਹੜੇ ਮਨ ਵੇਚੈ ਸਤਿਗੁਰ ਕੈ ਪਾਸ ਤਿਸ ਸੇਵਕ ਕੇ ਕਾਰਜ ਰਾਸ। ਆਓ ਆਪਣਾ ਮਨ, ਆਪਣਾ ਹਿਰਦਾ ਗੁਰੂ ਨੂੰ ਸੌਂਪ ਕੇ ਉਹਦੇ ਵਿੱਚ ਗੁਰੂ ਦੀ ਮਹਾਨ ਬਖਸ਼ਿਸ਼ ਭਜਨ ਬੰਦਗੀ ਭਰ ਕੇ ਅਸੀਂ ਜੀਵਨ ਇਸ ਪੰਧ ਨੂੰ ਸਫਲਾ ਕਰੀਏ। ਆਓ ਗੁਰੂ ਕੇ ਪਿਆਰਿਓ, ਬੜੇ ਪਿਆਰ ਸਤਿਕਾਰ ਨਾਲ ਗੁਰਬਾਣੀ ਦਾ ਆਨੰਦ ਪ੍ਰਾਪਤ ਕਰੀਏ ਜੀ।
ਵਾਹਿਗੁਰੂ।
ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਓ ਪਾਤਸ਼ਾਹ ਕਿਰਪਾ ਕਰਨ ਜੀ।
ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ। ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ। ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੈ। ਨਾਨਕ ਸੋ ਸੇਵਕ ਗੁਰ ਕੀ ਮਤ ਲੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ ਤੇਰੇ ਵਾਹਿ।
ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਐ ਗੁਰੂ ਕੇ ਪਿਆਰਿਓ, ਸਵਾਰਿਓ, ਹਰੇਕ ਪ੍ਰਾਣੀ ਕਿਸੇ ਨਾ ਕਿਸੇ ਢੰਗ ਵਿੱਚ, ਕਿਸੇ ਨਾ ਕਿਸੇ ਰੂਪ ਵਿੱਚ ਅਕਾਲ ਪੁਰਖ ਦੇ ਨਾਲ ਜੁੜਿਆ ਹੋਇਆ ਹੈ। ਹਰੇਕ ਬੰਦਾ ਜੁੜਿਆ ਹੋਇਆ ਹੈ। ਕੋਈ ਅੱਲਾ ਬੋਲ ਕੇ ਜੁੜਿਆ ਹੋਇਆ ਹੈ, ਕੋਈ ਰਾਮ ਬੋਲ ਕੇ ਜੁੜਿਆ ਹੋਇਆ ਹੈ, ਕੋਈ ਰਹੀਮ ਕਰੀਮ ਬੋਲ ਕੇ ਜੁੜਿਆ ਹੋਇਆ ਹੈ, ਕੋਈ ਧੰਨ ਗੁਰੂ ਰਵਿਦਾਸ ਕਰਕੇ ਜੁੜਿਆ ਹੋਇਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਗੁਰੂ ਕੇ ਪਿਆਰਿਓ, ਇਹ ਆਪਣੀ ਆਪਣੀ ਪ੍ਰੀਤ ਹੈ, ਪ੍ਰੇਮ ਹੈ। ਕੋਈ ਕਿੱਦਾਂ ਜੁੜਿਆ ਹੋਇਆ ਰੱਬ ਨੂੰ, ਕੋਈ ਕਿੱਦਾਂ ਆਵਾਜ਼ਾਂ ਮਾਰਦਾ ਏ, ਇਹ ਆਪਣੀ ਆਪਣੀ ਮੌਜ ਹੈ। ਹੁਣ ਮੇਰੇ ਗੁਰੂ ਪਾਤਸ਼ਾਹ ਕਹਿੰਦੇ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਕਾਰਜ ਸਾਰੇ ਰਾਸ ਆ ਜਾਣ, ਠੀਕ ਹੋ ਜਾਣ, ਤਾਂ ਮਨ ਆਪਣਾ ਗੁਰੂ ਨੂੰ ਵੇਚ ਦੇ। ਹੁਣ ਜਰਾ ਧਿਆਨ ਫਰਮਾਇਓ, ਮਨ ਗੁਰੂ ਨੂੰ ਵੇਚਣਾ ਤਾਂ ਬੜੀ ਦੂਰ ਦੀ ਗੱਲ ਲੱਗਦੀ ਏ। ਅੱਧਾ ਘੰਟਾ ਸਤਸੰਗ ਵਿੱਚ ਬਹਿਣਾ ਮਨ ਔਖਾ ਕਰ ਦਿੰਦਾ ਏ। ਕਿਵੇਂ ਵੇਚੋਗੇ? ਮਨ ਕਿਵੇਂ ਵੇਚਿਆ ਜਾਂਦਾ ਏ? ਪਹਿਲੀ ਗੱਲ ਹੈ, ਮਨ ਸਾਨੂੰ ਪਤਾ ਹੀ ਨਹੀਂ ਕਿ ਮਨ ਹੈ ਕੀ ਹੈ। ਸਾਡਾ ਸਰੀਰ ਪੰਜ ਤੱਤ ਤੋਂ ਬਣਿਆ ਹੋਇਆ ਹੈ। ਪੰਜ ਤੱਤ ਨੇ ਦੁਨਿਆਵੀ। ਪਹਿਲਾ ਤੱਤ ਹੈ ਮਿੱਟੀ, ਜਿੱਥੇ ਸਾਡੀਆਂ ਜਾਂਘਾਂ ਨੇ ਨਾ, ਸਾਡੇ ਪੱਟ, ਸਾਡੇ ਕੁੱਲ੍ਹੇ, ਇੱਥੇ ਤੱਕ ਮੰਨੋ ਅਕਾਲ ਪੁਰਖ ਨੇ ਮਿੱਟੀ ਲਾਈ ਹੋਈ ਹੈ। ਇਸ ਤੱਤ ਤੋਂ ਦੂਜੇ ਦਰਜੇ ਦਾ ਤੱਤ ਹੈ ਜਲ। ਸਾਡੀਆਂ ਜਾਂਘਾਂ ਤੋਂ ਉੱਤੇ ਸਾਡੀਆਂ ਗੁਰਦਿਆਂ ਵਿੱਚ ਮੂਤਰ ਦੇ ਰੂਪ ਵਿੱਚ ਜਲ ਵਗ ਰਿਹਾ ਹੈ, ਇਹ ਦੂਜਾ ਤੱਤ ਹੈ। ਤੀਜਾ ਤੱਤ ਹੈ ਅਗਨੀ। ਉਸ ਤੋਂ ਉੱਤੇ ਸਾਡਾ ਮਿਹਦਾ ਆ ਜਾਂਦਾ ਏ, ਲੀਵਰ, ਉਹਦੇ ਵਿੱਚ ਜੋ ਖਾਂਦੇ ਆ ਸਵਾਹ ਹੋਈ ਜਾਂਦਾ ਏ, ਉਹਦੇ ਵਿੱਚ ਅਗਨੀ ਹੈ, ਜਠਰ ਅਗਨੀ। ਜਠਰ ਅਗਨੀ, ਜਿਹੜੀ ਜਠਰ ਅਗਨੀ ਹੈ ਨਾ, ਇਹੀ ਅੱਗੇ ਚੱਲ ਕੇ ਪ੍ਰਚੰਡ ਹੋ ਕੇ ਬ੍ਰਹਮ ਅਗਨ ਬਣ ਜਾਂਦੀ ਏ। ਪਰ ਬ੍ਰਹਮ ਅਗਨ ਕਿਹਦੀ ਕਿਹਦੀ ਬਣਦੀ ਏ, ਉਹ ਕੋਈ ਵਿਰਲਾ ਵਿਰਲਾ ਏ। ਹੈਣ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ, ਹੈਗੇ ਨੇ ਵਿਰਲੇ ਵਿਰਲੇ। ਉਸ ਤੋਂ ਅਗਲਾ ਤਤ ਹੈ ਪਵਨ, ਹਵਾ, ਸਾਡੇ ਫੇਫੜਿਆਂ ਵਿੱਚ ਪ੍ਰਾਣ ਵਗ ਰਹੇ ਨੇ, ਇਹ ਚੌਥਾ ਤੱਤ। ਪੰਜਵਾਂ ਤੱਤ ਸਾਡੇ ਸਿਰ ਦੇ ਵਿੱਚ ਵਿਵੇਕ ਹੈ। ਇਹ ਤਾਂ ਪੰਜ ਤੱਤ ਹੋ ਗਏ। ਹੁਣ ਸਾਡੇ ਸਰੀਰ ਦੀਆਂ ਪਰਤਾਂ ਵੀ ਤਿੰਨ ਨੇ, ਇੱਕ ਆ ਪੰਜ ਭੌਤਿਕ, ਇੱਕ ਇਹਦੇ ਵਿੱਚ ਮਨ ਤੇ ਇੱਕ ਇਹਦੇ ਵਿੱਚ ਕਾਰਨ ਸਰੀਰ ਜਿਹੜਾ ਦਰਗਾਹ ਵਿੱਚ ਪੇਸ਼ ਕੀਤਾ ਜਾਂਦਾ ਹੈ। ਤਿੰਨ ਇਹਦੇ ਭਾਗ ਨੇ, ਤਿੰਨ ਇਹਦੇ ਕੋਸ਼ ਨੇ। ਤੇ ਗੁਰੂ ਕੇ ਪਿਆਰਿਓ, ਬੇਨਤੀ ਤੁਹਾਨੂੰ ਜਿੰਨੇ ਸਤਸੰਗੀ ਬੈਠੇ ਨੇ, ਟਿਕਾਓ ਬਖਸ਼ੋ ਪਿਆਰਿਓ, ਤੁਹਾਡੇ ਟਿਕਾਓ ਤੇ ਮੁਨੱਸਰ ਕਰਦਾ ਇਹ। ਅਸੀਂ ਸਤਸੰਗ ਕੀਰਤਨ ਕਿੰਨਾ ਕੁ ਰਸ ਵਾਲਾ ਟਿਕਾਓ ਵਿੱਚ ਕਰਨਾ ਹੈ ਤੁਹਾਡੇ ਤੇ ਡਿਪੈਂਡ ਕਰਦਾ ਹੈ। ਹੁਣ ਗੁਰੂ ਕੇ ਪਿਆਰਿਓ, ਇਹਦੇ ਵਿੱਚ ਇੱਕ ਮਨ ਹੈ, ਇੱਕ ਦਿਲ ਹੈ। ਜਿਹੜਾ ਕਹਿੰਦੇ ਮੇਰਾ ਦਿਲ ਕਰਦਾ, ਇਹ ਦਿਲ ਤਾਂ ਐਵੇਂ ਹੀ ਮੁਫਤ ਵਿੱਚ ਬਦਨਾਮ ਹੈ। ਦਿਲ ਕੁਝ ਨਹੀਂ ਕਰਦਾ। ਦਿਲ ਸਾਡੇ ਸਰੀਰ ਨੂੰ ਖੂਨ ਦੀ ਸਪਲਾਈ ਲਈ ਖੂਨ ਨੂੰ ਪੰਪ ਕਰਦਾ ਹੈ। ਜੋ ਕਰਦਾ ਹੈ ਮਨ ਦੀ ਸਾਰੀ ਕਾਰਸਤਾਨੀ ਹੈ। ਤੇ ਮਨ ਕਿੱਥੇ ਰਹਿੰਦਾ ਹੈ? ਜਿੱਥੇ ਆ ਭੈਣਾਂ ਬਿੰਦੀ ਲਾਉਂਦੀਆਂ ਨਾ, ਇੱਥੇ ਮਨ ਦਾ ਰਹਿਣ ਦੀ ਤ੍ਰਿਕੁਟੀ, ਤ੍ਰਿਕੁਟੀ ਦਾ ਵਾਸੀ ਮਨ। ਇਸੇ ਕਰਕੇ ਪਾਤਸ਼ਾਹ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਇਹ ਮਨ ਗੁਰੂ ਨੂੰ ਵੇਚਣਾ ਹੈ, ਵੇਚ ਦੇਣਾ ਹੈ ਗੁਰੂ ਨੂੰ। ਵੇਚੋਗੇ ਤਾਂ ਨਾ ਜੇ ਸਮਝ ਹੋਵੇਗੀ ਮਨ ਦੀ। ਮਨ ਇੰਨਾ ਸੂਖਸ਼ਮ ਹੈ। ਵੈਸੇ ਮਨ ਦੀ ਰਚਨਾ ਦੀ ਮਿਣਤੀ, ਮਨ ਦੇ ਰਚਨਾ ਦੀ ਮਿਣਤੀ, ਮਨ ਦੀ ਪਮਾਇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੀਤੀ ਹੋਈ ਹੈ ਕਿ ਮਨ ਕਿੱਡਾ ਵੱਡਾ ਹੈ। ਧੰਨ ਸਤਿਗੁਰੂ ਕਬੀਰ ਪਾਤਸ਼ਾਹ ਜੀ ਕਹਿੰਦੇ, ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਭਾਏ। ਆ ਤਵੱਜੋ ਬਖਸ਼ੋ ਜਰਾ। ਪਾਤਸ਼ਾਹ ਕਹਿੰਦੇ ਨੇ ਕਿ ਰਾਈ ਦਾ 10ਵਾਂ ਹਿੱਸਾ, ਰਾਈ ਦੇਖੀ ਨਾ, ਰਾਈ ਆਪਣੇ ਘਰ ਵਿੱਚ ਵਰਤਦੇ ਹੋ, ਰਾਈ ਬੜੀ ਬਾਰੀਕ ਹੁੰਦੀ ਏ, ਛੋਟਾ ਜਿਹਾ ਉਹਦਾ ਬੀਜ ਹੁੰਦਾ ਹੈ ਰਾਈ ਦਾ। ਪਾਤਸ਼ਾਹ ਕਹਿੰਦੇ ਨੇ ਰਾਈ ਦਸਵੇਂ ਭਾਏ, ਰਾਈ ਦੇ ਹਿੱਸੇ ਕਰ ਲਓ 10, ਬਹੁਤ ਬਰੀਕ ਜੇ ਹੋ ਜਾਏਗੀ, ਇੰਨਾ ਕੁ ਛੋਟਾ ਜਿਹਾ ਕਣ ਬਚ ਜਾਏਗਾ। ਪਾਤਸ਼ਾਹ ਕਹਿੰਦੇ ਇੰਨਾ ਕੁ ਵੱਡਾ ਮਨ ਹੈ। ਇਹ ਮਨ ਜਦੋਂ ਅੰਦਰ ਹੈ ਤਾਂ ਇੰਨਾ ਵੱਡਾ ਹੈ, ਇਹਦੀ ਜਿਹੜੀ ਅਸਲੀ ਪਾਵਰ ਹੈ। ਪਰ ਜਦੋਂ ਇਹ ਬਾਹਰ ਮੁਖੀ ਹੋ ਜਾਂਦਾ ਏ, ਇਹ ਏਡਾ ਵਿਸ਼ਾਲ ਹੋ ਜਾਂਦਾ ਏ, ਖੰਡ ਬ੍ਰਹਿਮੰਡ ਇਹਦੇ ਵਿੱਚ ਸਮਾ ਸਕਦੇ ਨੇ। ਇਹ ਮਨ ਦਾ ਪ੍ਰਕਰਨ ਹੈ। ਹੁਣ ਗੁਰੂ ਕੇ ਪਿਆਰਿਓ, ਇਹ ਮਨ ਗੁਰੂ ਨੂੰ ਵੇਚਣਾ ਹੈ। ਰਾਜਾ ਜਨਕ ਸੁਣਿਆ ਨੇ ਕਿਸੇ ਨੇ? ਰਾਜਾ ਜਨਕ, ਰਾਜੇ ਜਨਕ ਨੇ ਡੌਂਡਕੀ ਪਟਵਾਈ, ਡੌਂਡਕੀ ਮਨਾਦੀ ਕਰਵਾਈ ਕਿ ਕੋਈ ਰੱਬ ਦਾ ਪਿਆਰਾ ਆਏ, ਮੈਨੂੰ ਗਿਆਨ ਪ੍ਰਾਪਤ ਕਰਵਾਏ, ਗਿਆਨ। ਗੁਰੂ ਕੇ ਪਿਆਰਿਓ, ਕਾਰ ਸੇਵਾਵਾਂ ਚੱਲ ਰਹੀਆਂ ਨੇ। ਬਹੁਤ ਸਤਿਕਾਰਯੋਗ ਸ਼੍ਰੀਮਾਨ ਅਜਮੇਰ ਸਿੰਘ ਜੀ ਨਾਭਾ ਤੋਂ 13,000 ਰੁਪਏ ਦੀ ਕਾਰ ਸੇਵਾ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮਹੱਲ ਵਿੱਚ ਪਾ ਰਹੇ ਨੇ, ਕਾਰ ਸੇਵਾ ਦੇ ਰਹੇ ਨੇ। ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ, ਪਾਤਸ਼ਾਹ ਖਜ਼ਾਨੇ ਭਰਪੂਰ ਦੇਹ ਅਰੋਗਤਾਵਾਂ, ਚੜ੍ਹਦੀ ਕਲਾ ਹਰ ਮੈਦਾਨੇ ਬਖਸ਼ਿਸ਼ ਕਰਨ। ਗੁਰੂ ਘਰ ਦੇ ਕੈਸ਼ੀਅਰ ਸਾਹਿਬ ਸ਼੍ਰੀ ਸਰਦਾਰ ਅਜਮੇਰ ਸਿੰਘ ਜੀ ਨੂੰ ਸਰੋਪਾਉ ਤੇ ਚਿੰਨ੍ਹ ਭੇਂਟ ਕਰ ਰਹੇ ਨੇ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਗੁਰੂ ਕੇ ਪਿਆਰਿਓ, ਰਾਜੇ ਜਨਕ ਨੇ ਡੌਂਡਕੀ ਪਟਵਾਈ, ਕੋਈ ਇਦਾਂ ਦਾ ਸੰਤ ਹੋਵੇ, ਕੋਈ ਫਕਰ ਫਕੀਰ ਹੋਵੇ, ਜਿਹੜਾ ਮੈਨੂੰ ਗਿਆਨ ਦੀ ਪ੍ਰਾਪਤੀ ਕਰਵਾ ਦੇਵੇ। ਉਹਨੇ ਟਾਈਮ ਨੂੰ ਬਾਉਂਡ ਕੀਤਾ। ਜੇਕਰ ਕਹਿੰਦਾ ਨਾ ਹੋਇਆ ਨਾ, ਮੈਂ ਫੜ ਕੇ ਉਹਨੂੰ ਬੰਦੀ ਬਣਾ ਲੈਣਾ ਹੈ। ਕਹਿੰਦਾ ਮੈਂ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ ਏ। ਘੋੜੇ ਦੀ ਰਕਾਬ ਪਤਾ ਕੀ ਹੁੰਦੀ ਏ? ਹੁਣ ਘੋੜੇ ਘੱਟ ਰੱਖੇ ਜਾਂਦੇ ਨੇ, ਹੁਣ ਇਹ ਜਿਹੜੇ ਸ਼ਬਦ ਨੇ ਨਾ, ਇਹ ਲੁਪਤ ਹੁੰਦੇ ਜਾ ਰਹੇ ਨੇ, ਵਿਲੁਪਤ ਹੁੰਦੇ ਜਾ ਰਹੇ ਨੇ। ਘੋੜੇ ਦੀ ਰਕਾਬ ਤੋਂ ਭਾਵ ਹੈ ਜਿਸ ਵਿੱਚ ਪੈਰ ਰੱਖ ਕੇ ਘੋੜੇ ਤੇ ਬੈਠੀਦਾ ਤੇ ਘੋੜੇ ਨੂੰ ਚਲਾਈਦਾ, ਉਹ ਰਕਾਬ ਏ। ਹੁਣ ਕਹਿੰਦਾ ਮੈਂ ਘੋੜੇ ਤੇ ਚੜ੍ਹਨਾ ਏ, ਪੈਰ ਰਕਾਬ ਵਿੱਚ ਧਰਨਾ ਏ, ਪੈਰ ਰਕਾਬ ਧਰਨ ਤੋਂ, ਮੈਂ ਘੋੜੇ ਤੋਂ ਬੈਠਣ ਤੋਂ ਪਹਿਲਾਂ ਪਹਿਲਾਂ ਮੈਨੂੰ ਗਿਆਨ ਹੋ ਜਾਏ। ਕਿੱਡੇ ਵੱਡਾ ਚੈਲੰਜ ਹੈ। ਹੁਣ ਬੜੇ ਬੜੇ ਪੰਡਤ, ਬੜੇ ਬੜੇ ਮੰਡਲੇਸ਼ਵਰ, ਬੜੇ ਬੜੇ ਗੁਰੂ ਆਂਦੇ ਨੇ, ਪਰ ਉਹ ਜਨਕ ਨੂੰ ਗਿਆਨ ਨਹੀਂ ਪ੍ਰਾਪਤ ਕਰਾ ਸਕੇ। ਫਿਰ ਉਸ ਭਰੀ ਸਭਾ ਦੇ ਵਿੱਚ ਅਸ਼ਟਾਵਕਰ ਜੀ ਆਏ ਨੇ। ਅਸ਼ਟਾਵਕਰ ਤੋਂ ਭਾਵ ਹੈ 8 ਵਲਾਂ ਵਾਲਾ ਮਨੁੱਖ, ਉਹਨੂੰ 8 ਵਲ ਪੈਂਦੇ ਸਨ। ਉਹਨੇ ਕਿਹਾ, ਐ ਜਨਕ, ਮੈਂ ਤੈਨੂੰ ਗਿਆਨ ਕਰਵਾ ਸਕਦਾ ਵਾਂ। ਜਦੋਂ ਸਟੇਜ ਤੇ ਚੜ੍ਹਿਆ ਨਾ, ਸਾਰੇ ਵੇਖ ਕੇ ਹੱਸ ਪਏ। ਜਦੋਂ ਹੱਸੇ ਨਾ, ਉਹਦੇ ਸਰੀਰ ਵੱਲ ਵੇਖ ਕੇ 8 ਵਲ ਪੈਂਦੇ ਨੇ ਤੁਰਦੇ ਨੂੰ, ਤੇ ਉਹ ਅਸ਼ਟਾਵਕਰ ਕਹਿਣ ਲੱਗਾ, ਰਾਜਨ, ਆਹ ਚਮਿਆਰ ਕਿਉਂ ਇਕੱਠੇ ਕੀਤੇ ਹੋਏ ਨੇ? ਆ ਨੋਟ ਕਰਿਓ, ਕੰਮ ਦੀ ਗੱਲ ਹੈ। ਆ ਚਮਿਆਰ ਕਿਉਂ ਇਕੱਠੇ ਕੀਤੇ ਹੋਏ ਨੇ? ਕਹਿੰਦਾ, ਨਹੀਂ ਚਮਾਰ ਨਹੀਂ, ਬ੍ਰਾਹਮਣ ਨੇ। ਕਹਿੰਦਾ, ਨਾ ਨਾ, ਚਮਾਰ ਹੈ, ਇਹਨਾਂ ਨੂੰ ਚੰਮ ਦੀ ਪਰਖ ਹੈ। ਆ ਹੁਣ ਸੁਣੋ ਚਮਾਰ ਕੌਣ ਹੈ। ਰੱਬ ਸਭ ਤੋਂ ਵੱਡਾ ਚਮਾਰ ਹੈ, ਰੱਬ ਤੋਂ ਵੱਡਾ ਕੋਈ ਚਮਿਆਰ ਨਹੀਂ ਹੋ ਸਕਦਾ। ਜੇ ਰੱਬ ਬੰਦਾ ਮਿੱਟੀ ਦੇ ਘੜਦਾ ਤਾਂ ਅਸੀਂ ਰੱਬ ਨੂੰ ਘੁਮਿਆਰ ਕਹਿ ਦਿੰਦੇ ਵੀ ਮਿੱਟੀ ਦੇ ਬੰਦੇ ਘੜਦਾ ਏ, ਰੱਬ ਘੁਮਿਆਰ। ਜੇ ਰੱਬ ਲੋਹੇ ਦੇ ਬੰਦੇ ਘੜਦਾ, ਰੱਬ ਨੂੰ ਲੋਹਾਰ ਕਹਿ ਦਿੰਦੇ। ਜੇ ਰੱਬ ਸੋਨੇ ਦੇ ਬੰਦੇ ਘੜਦਾ, ਰੱਬ ਨੂੰ ਸੁਨਿਆਰ ਕਹਿੰਦੇ, ਕਿਉਂਕਿ ਸੋਨੇ ਦੇ ਬੰਦੇ ਘੜਦਾ ਏ। ਹੁਣ ਰੱਬ ਘੜਦਾ ਏ ਬੰਦੇ ਚਮੜੇ ਦੇ। ਫਿਰ ਸਭ ਤੋਂ ਵੱਡਾ ਕੌਣ ਹੋਇਆ ਜੀ ਚਮਾਰ? ਰੱਬ।
ਤੇ ਭੁਲੇਖਾ ਨਾ ਮਨ ਵਿੱਚ ਰਹਿ ਜਾਏ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਦੀ ਜਿਨ੍ਹਾਂ ਦੀ ਬਾਣੀ ਪੜ੍ਹ ਰਹੇ ਆ ਨਾ, ਉਹਨਾਂ ਨੇ ਮੋਹਰ ਲਾਈ ਰਵਿਦਾਸ ਠਾਕਰ ਬਣਾਈ ਕਿ ਉਹ ਕੁੱਲ ਮਾਲਕ ਹਰੀ ਪ੍ਰਭੂ ਅਕਾਲ ਪੁਰਖ ਰੱਬ ਕੇਵਲ ਤੇ ਕੇਵਲ ਧੰਨ ਸਤਿਗੁਰੂ ਰਵਿਦਾਸ ਨੇ। ਤੂੰ ਠਾਕਰ ਤੁਮ ਪੈ ਅਰਦਾਸ। ਜਿਹੜੀ ਅਰਦਾਸ ਹੈ ਨਾ, ਉਹ ਠਾਕਰ ਦੇ ਚਰਨਾਂ ਵਿੱਚ ਕੀਤੀ ਜਾਂਦੀ ਏ। ਉਹ ਠਾਕਰ ਮੇਰਾ ਗੁਰੂ ਰਵਿਦਾਸ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਕੇ ਪਿਆਰੇ, ਹੁਣ ਉਹ ਕਹਿਣ ਲੱਗਿਆ, ਇਹ ਚਮਿਆਰ ਨੇ ਜਿਨ੍ਹਾਂ ਨੇ ਮੇਰੇ ਚੰਮ ਦੀ ਪਰਖ ਕੀਤੀ ਏ। ਕਹਿਣ ਲੱਗਿਆ, ਰਾਜਨ ਤੂੰ ਰਕਾਬ ਵਿੱਚ ਪੈਰ ਰੱਖ, ਮੈਂ ਤੈਨੂੰ ਇਹਦਾ ਗਿਆਨ ਕਰਵਾਵਾਂ। ਭੁੱਲ ਨਾ ਜਾਇਓ, ਅਸੀਂ ਸ਼ਬਦ ਅਰਥ ਕਰ ਰਹੇ ਹਾਂ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ, ਜਿਹੜਾ ਮਨ ਵੇਚਦਾ ਏ। ਬਸ ਮੈਂ 2-4 ਮਿੰਟ ਲਾ ਕੇ ਫਿਰ ਬਾਬਾ ਅਮਰਜੀਤ ਨੂੰ ਸਮਾਂ ਦੇਣਾ ਏ। ਇਹ ਵੀ ਆਪਣੀ ਮਨੋਹਰ ਬਾਣੀ ਨਾਲ ਆਪ ਜੀ ਨੂੰ ਕਿਰਤਾਰਥ ਕਰਨਗੇ। ਬਹੁਤ ਸਤਿਕਾਰਯੋਗ ਪੁਰਸ਼ੋਤਮ ਲਾਲ ਕਰਨਾਲ ਹਰਿਆਣਾ ਤੋਂ ਆਏ ਨੇ, 11,000 ਦੀ ਕਾਰ ਸੇਵਾ 'ਚ ਹਿੱਸਾ ਪਾਇਆ ਹੈ। ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ ਖਜ਼ਾਨੇ ਭਰਪੂਰ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਬਾਬਾ ਸੁਖਦੇਵ ਸਿੰਘ ਜੀ ਸਰੋਪਾਊ ਦੀ ਬਖਸ਼ਿਸ਼ ਕਰ ਰਹੇ ਨੇ। ਵੈਸੇ ਪਿਆਰਿਓ, ਇੱਕ ਗੱਲ ਦਾ ਤੁਹਾਨੂੰ ਖੁਸ਼ੀ ਦੀ ਖਬਰ ਹੈ ਕਿ ਜਿੰਨੀ ਹਰਿਆਣੇ ਤੋਂ ਸੰਗਤ ਆਉਂਦੀ ਹੈ ਨਾ, ਇਹ ਯਕੀਨ ਜਾਣਿਓ, ਦਾਸ ਇਸ ਘਰ ਦਾ ਮੁੱਖ ਝਾੜੂ ਬਰਦਾਰ ਹੈ। ਜਿੰਨੀ ਸ਼ਰਧਾ, ਮੈਂ ਇਹ ਨਹੀਂ ਕਹਿ ਰਿਹਾ ਤੁਹਾਡੀ ਸ਼ਰਧਾ ਨਹੀਂ ਹੈ, ਤੁਹਾਡੀ ਬਹੁਤ ਹੈ, ਪਰ ਜਿਹੜੀ ਇਹ ਵੀ ਨਹੀਂ ਹੈ ਗੱਲ ਵੀ ਇਹਨਾਂ ਨੇ ਪੈਸੇ ਭੇਟ ਕੀਤੇ ਤਾਂ ਨਾ ਨਾ, ਜਿਹੜੀ ਕਰਨਾਲ ਤੋਂ ਸੰਗਤ ਆ ਰਹੀ ਹੈ ਪਿਆਰਿਓ, ਇਹ ਪਤਾ ਨਹੀਂ ਤਾਂ ਰੱਬ ਵੱਲੋਂ ਉਹਨਾਂ ਨੂੰ ਬਖਸ਼ਿਸ਼ ਹੈ। ਏਡੀ ਪਿਆਰ ਵਾਲੀਆਂ ਰੂਹਾਂ ਨੇ, ਐਡਾ ਸਤਿਕਾਰ ਕਰਦੇ ਨੇ, ਐਡਾ ਪਿਆਰ ਨਾਲ ਬਾਣੀ ਸੁਣਦੇ ਨੇ, ਐਡਾ ਗੁਰੂ ਦਾ ਹੁਕਮ ਮੰਨਦੇ ਨੇ। ਤੇ ਯਾਦ ਰੱਖਿਓ, ਅਸੀਂ ਤਾਂ ਬੈਠ ਕੇ ਸਤਸੰਗ ਵਿੱਚ ਗੱਲਾਂ ਕਰਦੇ ਨੇ ਨਾ, ਜਿੰਨੀ ਹਰਿਆਣੇ ਤੋਂ ਸੰਗਤ ਆਉਂਦੀ ਹੈ, ਕਦੇ ਸਤਸੰਗ ਦਾ ਸਮਾਂ ਮਿਲੇ ਤਾਂ ਮਨ ਆਨੰਦ ਹੋ ਜਾਂਦਾ ਹੈ। ਕਿਉਂ? ਕਿਉਂਕਿ ਆਵਾਜ਼ ਕੋਈ ਨਹੀਂ ਆਉਂਦੀ ਇਹਨਾਂ ਦੀ। ਸੋ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਰਹੋ ਵਿਚਾਰ। ਕਹਿਣ ਲੱਗਾ, ਰਾਜਨ ਤੂੰ ਰਕਾਬ ਵਿੱਚ ਪੈਰ ਰੱਖ, ਮੈਂ ਤੈਨੂੰ ਸੱਚ ਦਾ ਗਿਆਤ ਕਰਵਾਵਾਂ। ਹੁਣ ਜਦੋਂ ਪੈਰ ਰੱਖਣ ਲੱਗਿਆ ਨਾ ਰਕਾਬ ਵਿੱਚ, ਕਹਿੰਦਾ ਰਾਜਨ ਰੁਕ, ਪਹਿਲਾਂ ਮੈਨੂੰ ਮੇਰੀ ਦਕਸ਼ਣਾ ਦੇ, ਗੁਰੂ ਦਕਸ਼ਣਾ। ਹੁਣ ਦਕਸ਼ਣਾ ਤਾਂ ਬਣਦੀ ਹੈ ਨਾ। ਸਾਰੇ ਹੱਸੇ ਕਿ ਦਕਸ਼ਣਾ ਲੈਣ ਲਈ ਆਇਆ ਹੈ ਬਸ। ਪਰ ਉਹ ਰੰਗ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੀ ਅਸ਼ਟਾਵਕਰ ਕਹਿਣ ਲੱਗਿਆ, ਐ ਰਾਜਨ ਮੈਨੂੰ ਆਪਣਾ ਮਨ ਦੇ ਦੇ। ਮਨ ਵੇਖੋ, ਕਹਾਣੀ ਤਾਂ ਵੈਸੇ ਕੁਝ ਹੋਰ ਕਹਿੰਦੀ ਏ ਕਿ ਉਹਨੇ ਧਨ ਸੋਨਾ ਚਾਂਦੀ ਰਾਜ ਕਿਹਾ ਸੀ, ਤੇ ਰਾਜਾ ਜਨਕ ਕਹਿੰਦਾ ਧਨ ਸੋਨਾ ਚਾਂਦੀ ਕਿਉਂ ਦਾਨ ਕਰਨਾ, ਇਹ ਮਨ ਦਾਨ ਕਰ ਦਿੰਦਾ।
ਪਰ ਲੌਜਿਕ ਹੈ, ਲੌਜਿਕ ਜਸਟਿਸ, ਕਿ ਅਸ਼ਟਾਵਕਰ ਨੇ ਮਨ ਹੀ ਮੰਗਿਆ ਹੋਏਗਾ, ਕਿਉਂਕਿ ਜਿਹੜੇ ਸਾਧੂ ਨੇ ਨਾ, ਉਹ ਸੋਨਾ ਚਾਂਦੀ ਦਾ ਵਪਾਰ ਨਹੀਂ ਕਰਦੇ। ਮੈਂ ਰਾਮ ਨਾਮ ਤਨ ਲਾਧਿਆ, ਬਿਖ ਲਾਦੀ ਸੰਸਾਰ, ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਸੰਤਾਂ ਨੇ ਅਕਾਲ ਪੁਰਖ ਦਾ ਨਾਮ ਵਣਜਿਆ। ਮੰਗਿਆ ਕਿ ਆਪਣਾ ਮਨ ਮੈਨੂੰ ਦੇ ਦੇ। ਤੇ ਕਹਿੰਦੇ ਰਾਜੇ ਨੇ ਸੋਚਿਆ ਠੀਕ ਹੈ, ਮਨ ਦਾ ਕੀ ਹੈ, ਦੇ ਦੇਣਾ। ਕਿਹਾ, ਕਹਿੰਦਾ ਕਹਿ ਪਹਿਲੋਂ ਵੀ ਆਪਣਾ ਮਨ ਮੈਂ ਵੇਚਿਆ ਆਪਣੇ ਗੁਰੂ ਨੂੰ। ਕਹਿਣ ਦੀ ਦੇਰ ਸੀ, ਜਨਕ ਨੇ ਕਿਹਾ ਮੈਂ ਆਪਣਾ ਮਨ ਆਪਣੇ ਗੁਰੂ ਅਸ਼ਟਾਵਕਰ ਨੂੰ ਵੇਚ ਰਿਹਾ ਵਾਂ, ਸੌਂਪ ਦਿਆਂ। ਤੇ ਅਸ਼ਟਾਵਕਰ ਨੇ ਕਿਹਾ ਥੱਲੇ ਉਤਰ, ਹੁਣ ਤੂੰ ਮਨ ਵੇਚਿਆ ਨਾ ਮੈਨੂੰ, ਹੁਣ ਮੈਂ ਜੋ ਚਾਹਾਂਗਾ ਤੂੰ ਉਹ ਕਰੇਗਾ, ਹੁਣ ਤੂੰ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ ਹੀ ਨਹੀਂ ਹੈ। ਵੇਖੋ ਨਾ ਕਿੱਡੀ ਵੱਡੀ ਰਮਜ ਹੈ। ਰਾਜਾ ਜਨਕ ਸਮਝ ਗਿਆ ਕਿ ਸਾਰਾ ਮਨ ਦਾ ਖੇਲ ਹੈ। ਉਹ ਉਸ ਸੇਵਕ ਦੇ ਕਾਰਜ ਰਾਸ ਜਿਹੜਾ ਆਪਣਾ ਮਨ ਗੁਰੂ ਦੇ ਚਰਨਾਂ ਵਿੱਚ ਭੇਂਟ ਕਰ ਦਿੰਦਾ ਹੈ। ਪਾਤਸ਼ਾਹ ਕਹਿੰਦੇ ਨੇ ਕਿ ਉਸ ਸੇਵਕ ਦੇ ਕਾਰਜ ਰਾਸ ਆ ਜਾਂਦੇ ਨੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਕਰਦਾ ਕਰਦਾ ਸੇਵਾ ਆਪਣੇ ਆਪ ਨੂੰ ਸਮਝੇ ਵੀ ਮੈਂ ਕੁਝ ਨਹੀਂ ਕਰ ਰਿਹਾ, ਜੋ ਕਰ ਰਿਹਾ ਮੇਰਾ ਕਰਤਾਰ ਕਰ ਰਿਹਾ ਏ। ਇਦਾਂ ਕਰਦਿਆਂ ਕਰਦਿਆਂ ਉਹਨੂੰ ਅਕਾਲ ਪੁਰਖ ਸੁਆਮੀ ਪ੍ਰਾਪਤ ਹੋ ਜਾਂਦਾ ਏ। ਪਾਤਸ਼ਾਹ ਕਹਿੰਦੇ ਨੇ ਆਪਣੀ ਕਿਰਪਾ ਜਿਸ ਆਪ ਕਰਾਏ, ਨਾਨਕ ਸੋ ਸੇਵਕ ਗੁਰ ਕੀ ਮਤ ਲਏ। ਜਿਹਨੂੰ ਅਕਾਲ ਪੁਰਖ ਫਿਰ ਇਦਾਂ ਕਿਰਪਾ ਕਰ ਦਿੰਦਾ ਏ, ਉਹਨੂੰ ਗੁਰੂ ਆਪਣੀ ਮੱਤ ਦੇ ਦਿੰਦਾ ਹੈ। ਸੋ ਗੁਰੂ ਕੇ ਪਿਆਰੇ, ਆਓ ਆ ਪੰਕਤੀਆਂ ਪੜ੍ਹ ਕੇ ਅਗਲਾ ਸਮਾਂ ਬਾਬਾ ਅਮਰਜੀਤ ਸਿੰਘ ਅਮਰਜੀਤ ਪਾਲ ਜੀ ਨੂੰ ਆਪਾਂ ਦੇਣਾ ਹੈ। ਆਓ ਗੁਰੂ ਕੇ ਪਿਆਰੇ, ਕਰਿਓ ਕਿਰਪਾ।
ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤਿਸ ਸੇਵਕ ਕੇ ਕਾਰਜ ਰਾਸ, ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਤਿਸ ਸੇਵਕ ਕੇ ਕਾਰਜ ਰਾਸ, ਕਾਰਜ ਰਾਸ, ਕਾਰਜ ਰਾਸ। ਸ੍ਰੀ ਵਾਹਿਗੁਰੂ।
ਆ ਗੁਰੂ ਕੇ ਪਿਆਰੇ, ਅਗਲੀਆਂ ਗੁਰਮਤਿ ਵਿਚਾਰਾਂ।